ਸਰਕਾਰ ਢੰਡੋਰਾ ਪਿੱਟੀ ਜਾਂਦੀ ਹੈ ਕਿ ਨਸ਼ੇ ਵਾਲੇ ਫੜੋ, ਨਸ਼ਾ ਬੰਦ ਕਰਾਂਗੇ, ਨਸ਼ਾ ਆਹ ਕਰਾਂਗੇ। ਪਰ ਮੈਂ ਸਰਕਾਰ ਨੂੰ ਇਸ ਮਾਧਿਅਮ ਰਾਹੀਂ ਬੇਨਤੀ ਕਰਦਾ ਵੀ ਤੱਥਾਂ ਦੇ ਆਧਾਰ ਤੇ ਗੱਲ ਕਰਾਂਗੇ, ਜਿਹੜੀ ਗੱਲ ਕੱਲ੍ਹ ਨੂੰ ਦੇ ਦੇਣੀ ਪਵੇ, ਚਾਹੇ ਉਹ ਸਰਕਾਰ ਅਕਾਲੀਆਂ ਦੀ ਹੈ, ਚਾਹੇ ਉਹ ਕਾਂਗਰਸ ਦੀ ਹੈ, ਚਾਹੇ ਉਹ ਬੀਜੇਪੀ ਦੀ ਆ ਜੇ ਕੱਲ੍ਹ ਨੂੰ, ਚਾਹੇ ਹੁਣ ਝਾੜੂ ਵਾਲਿਆਂ ਦੀ ਹੈ। ਜਿੱਥੇ ਭਗਵੰਤ ਮਾਨ ਸਾਹਿਬ ਤੁਸੀਂ ਬਵੰਜਾ ਡਿਸਮਿਸ ਕਰਿਆ, ਇੱਕ ਆ ਹੋਰ ਕਰਦੇ, ਤੇ ਜੇ ਨਾ ਕੁਛ ਵਿੱਚੋਂ ਨਿਕਲਿਆ ਇਹ ਕੇਸ ਦਿਓ ਤੇ ਮੇਰੇ ਤੇ ਪਰਚਾ ਦੇ ਦੀਂ। ਸਿਟੀ ਟੂ ਮਾਨਸਾ ਦੇ ਵਿੱਚ ਇੱਕ ਦਲਜੀਤ ਸਿੰਘ ਲੱਗਿਆ ਸੀ ਸਬ ਇੰਸਪੈਕਟਰ, ਹੁਣ ਉਹ ਪ੍ਰਮੋਟ ਕਰਤਾ, ਇੰਸਪੈਕਟਰ ਬਣ ਗਿਆ। ਚਲੋ ਰੈਂਕ ਬਣਦਾ, ਬੰਦੇ ਨੇ ਪੜ੍ਹਾਈ ਕਰੀ ਹੈ, ਪਰ ਪੜ੍ਹਾਈ ਕਰਨ ਦਾ ਫਾਇਦਾ ਕੀ ਹੈ ਜਦੋਂ ਲੁੱਟਾਂ ਖਸੁੱਟਾਂ ਕਰਨੀਆਂ। ਇਹਨੇ ਕੀ ਕਰਿਆ, ਭੱਠਾ ਬਸਤੀ ਚੋਂ ਕੋਈ ਸ਼ਿਕਾਇਤ ਆਈ ਹੋਣੀ ਹੈ ਵੀ ਕੋਈ ਮਾਈ ਜਿਹੜੀ ਹੈਗੀ ਚਿੱਟਾ ਵੇਚਦੀ ਹੈ। ਚਿੱਟਾ ਬੁੜੀ ਤੋਂ ਫੜਿਆ, ਉਹਦਾ ਨਾਲ ਮੁੰਡਾ ਤੇ ਉਹਨਾਂ ਉਹਦਾ ਬੁੜੀ ਦਾ ਜਮਾਈ, ਮੁੰਡੇ ਦਾ ਜੀਜਾ ਲੱਗਿਆ ਨਾਲ, ਉਹ ਚੱਕ ਲਈ, ਪੰਜ ਗ੍ਰਾਮ ਚਿੱਟਾ ਫੜਿਆ। ਉਹ ਤੋਂ ਬਾਅਦ ਬੁੜੀ ਛੱਡਤੀ ਤੇ ਜਮਾਈ ਛੱਡਤਾ, ਰੁਪਈਆ ਪੰਜਾਹ ਹਜ਼ਾਰ ਰੁਪਈਆ ਲੈ ਲਿਆ। ਪੰਜਾਹ ਹਜ਼ਾਰ ਰੁਪਈਆ ਜਿਹੜਾ ਲੈ ਲਿਆ। ਇਹਦੇ ਨਾਲ ਇੱਕ ਮੈਂ ਤੁਹਾਨੂੰ ਦੱਸਾਂ ਨਾ ਵੀ ਪੈਸੇ ਆਪ ਨਹੀਂ ਫੜਨਾ ਫੜਦਾ, ਕਮਲਦੀਪ ਹੈ, ਕਮਲ ਗਿਆਨੀ, ਪੀਐਸਓ ਬਣਿਆ ਹੋਇਆ ਸੀ ਇਹਦਾ। ਉਹ ਕਹਿੰਦੇ ਵੀ ਇਹਦੇ ਨਾਲ ਰਵਾਨਗੀ ਇਹਦੀ ਕਿਤੇ ਹੋਰ ਹੈ, ਇਹਦੇ ਨਾਲ ਹੀ ਨਹੀਂ ਉਹ ਉਹ ਦੋ ਨੰਬਰ 'ਚ ਹੀ ਤੁਰਿਆ ਫਿਰਦਾ ਸੀ, ਹੁਣ ਨਹੀਂ ਪਤਾ ਕਿੱਧਰ ਗਿਆ। ਜਦੋਂ ਸਿਟੀ ਟੂ ਸੀ ਉਹਦੀ ਰਵਾਨਗੀ ਨਹੀਂ ਸੀ ਇੱਥੇ, ਬਰੇਟੇ ਬੋਹੇ ਇੱਧਰ ਸੀਗਾ, ਦੋ ਨੰਬਰ 'ਚ ਆਪਦੇ ਨਾਲ ਲਈ ਫਿਰਦਾ। ਕਾਹਦੇ ਵਾਸਤੇ? ਪੈਸੇ ਫੜਨ ਵਾਸਤੇ। ਚਲੋ ਉਹ ਛੋਟਾ ਬੱਚਾ ਹੁਣ ਵੀਹ ਬਾਈ ਸਾਲ ਦਾ ਜਵਾਕ ਭਰਤੀ ਹੋ ਜਾਂਦਾ, ਨਹੀਂ ਪਤਾ ਹੁੰਦਾ। ਜੇ ਆਪਾਂ ਕੋਈ ਛੋਟੇ ਬੱਚੇ ਨੂੰ ਵੀ ਕਹਿ ਦਈਏ ਯਾਰ ਵੀ ਅੱਡੇ ਤੋਂ ਫਲਾਨੇ ਨੂੰ ਚੜ੍ਹਾ ਲਿਆ ਜੇ ਉਹ ਜਾਂ ਛੱਡਿਆ, ਉੱਧਰੋਂ ਖਾਲੀ ਆਉਂਦਾ ਜੇ ਚੜ੍ਹ ਗਿਆ, ਉਹਦੇ ਮਗਰ ਕੋਈ ਗੋਲੀਆਂ ਵਾਲਾ ਵੀ ਬਹਿ ਸਕਦਾ, ਫਿਰ ਉਹ ਬੱਚੇ ਦਾ ਕਸੂਰ ਹੈ। ਇਹ 'ਚ ਪੀਐਸਓ ਕਮਲਜੀਤ ਦਾ ਨਹੀਂ ਨਾ ਕਸੂਰ, ਕਮਲਦੀਪ ਦਾ, ਪਰ ਪੈਸੇ ਨਾ ਫੜਿਆ ਕਰੋ ਇਹਦੇ। ਤੇ ਉਹ ਬੁੜੀ ਪੰਜਾਹ ਹਜ਼ਾਰ ਰੁਪਈਆ ਲੈ ਕੇ ਛੱਡਤੀ ਤੇ ਨਾ ਉਹ ਜਮਾਈ ਛੱਡਤਾ, ਉਹਦੇ ਤੇ ਪਰਚਾ ਦੇਤਾ, ਪਤਾ ਨਹੀਂ ਪੰਜ ਗ੍ਰਾਮ ਦਾ, ਪਤਾ ਨਹੀਂ ਚਾਰ ਗ੍ਰਾਮ ਦਾ, ਕੈਮਰਿਆਂ ਦੇ ਵਿੱਚ ਆ ਬੰਦੇ। ਦੂਜੀ ਗੱਲ ਦੂਜੀ ਗੱਲ ਜਿਹੜਾ ਸਰੀਆ ਚੋਰੀ ਹੋਇਆ ਸੇਠਾਂ ਦਾ, ਉਹ ਦਰਖਾਸਤ ਆਈ, ਪਤਾ ਲੱਗਿਆ ਵੀ ਫਲਾਨੇ ਕਬਾੜੀਏ ਕੋਲੇ ਹੈ।
ਤਾਂ ਗੋਰਾ ਸਿੰਘ ਨੂੰ ਦਰਖਾਸਤ ਮਾਰਕ ਹੋਈ, ਗੋਰਾ ਉੱਥੇ ਕਬਾੜੀਆਂ ਕੋਲੇ ਜਾਇਆ ਕਰੇ ਤੇ ਕਬਾੜੀਆਂ ਤੋਂ ਇਹ ਜਿਹੜਾ ਇਹਦਾ ਕਮਲਦੀਪ ਪੀ ਐਸ ਓ ਸੀ ਗਿਆਨੀ ਬਿਨਾਂ ਆਰਡਰ ਤੋਂ ਇਹਦੇ ਕੋਲੇ ਸੀ, ਰੁਪਈਆ ਸਤਾਰਾਂ ਹਜ਼ਾਰ ਲਿਆਇਆ ਤੇ ਗੋਰਾ ਬਿਨਾਂ ਮਤਲਬ ਤੋਂ ਥਾਣੇਦਾਰ ਆ ਜਿਹੜਾ ਉਹ ਕਾਗਜ਼ ਚੱਕੀ ਫਿਰੇ। ਤੇ ਬਾਣੀਆਂ ਦੇ ਬਾਈ ਸੌਰੀ ਜਿਹੜੇ ਕਬਾੜੀਆ ਉਹ ਕਹਿੰਦਾ ਬਾਈ ਸਾਡੇ ਇੱਥੇ ਨਾ ਤੇ ਕਿਹੜੀ ਸਾਡੇ ਖਿਲਾਫ ਦਰਖਾਸਤ ਆ, ਤੇਰਾ ਐਸ ਐਚ ਓ ਲੈ ਗਿਆ ਰੁਪਈਆ ਸਤਾਰਾਂ ਹਜ਼ਾਰ। ਤੇ ਜਿਹਦਾ ਸੋਨਾ ਆਪਣਾ ਸਰੀਆ ਚੋਰੀ ਹੋਇਆ ਉਹਨੂੰ ਨਿਆਂ ਮਿਲ ਗਿਆ। ਇਹਦਾ ਮਤਲਬ ਚੋਰੀਆਂ ਨੂੰ ਤੂੰ ਪ੍ਰਮੋਟ ਕਰਦਾ ਹੈ। ਆ ਇੱਕ ਬੰਦੇ ਨੇ ਕਮੈਂਟ ਲਿਖਿਆ ਸੀ ਸਾਨੂੰ ਕਿ ਯਾਰ ਸੌ ਸੌ ਰੁਪਈਆ ਐਸ ਐਚ ਓ ਲੈਂਦਾ ਨਹੀਂ ਸੁਣਿਆ, ਉਹ ਰੇਹੜੀਆਂ ਵਾਲਿਆਂ ਤੋਂ ਲੈਂਦਾ, ਗਾਹਾਂ ਪਤੰਦਰ ਉਹਨਾਂ ਦੇ ਪ੍ਰਧਾਨ ਹੁੰਦੇ ਨਾ, ਉਹ ਸਾਰਿਆਂ ਤੋਂ ਸੌ ਸੌ ਇਕੱਠਾ ਕਰਕੇ ਦਿੰਦਾ, ਜਦੋਂ ਅਗਲੇ ਦੇ ਫੜ ਲੈਂਦਾ। ਜੇ ਸੌ ਰੇਹੜੀ ਆ, ਹਜ਼ਾਰ ਹਜ਼ਾਰ ਸੌ ਸੌ ਇਕੱਠਾ ਕਰ ਲਿਆ, ਕਿੰਨਾ ਹੋ ਗਿਆ? ਦਸ ਹਜ਼ਾਰ ਹੋ ਗਿਆ। ਤੁਸੀਂ ਗੱਲ ਨੂੰ ਸਮਝਿਆ ਕਰੋ, ਹਰ ਇੱਕ ਦੀ ਯੂਨੀਅਨ ਹੈ, ਆਈ ਪੀ ਐਸ I S ਅਫਸਰਾਂ ਦੀ ਵੀ ਲੌਬੀ ਹੈ, ਯੂਨੀਅਨ ਉਹਨਾਂ ਦੀ ਵੀ, ਜੇ ਉਹਦੇ ਨਾਲ ਧੱਕਾ ਹੁੰਦਾ ਹੋਵੇ ਤਾਂ ਉਹ ਤੋਂ ਪੈਸੇ ਜਿਹੜੇ ਹੈਗੇ ਲੈ ਆਇਆ ਤੇ ਉਹ ਵਿਚਾਰੇ ਉਹ ਜਿਨ੍ਹਾਂ ਦੀ ਚੋਰੀ ਹੋਈ ਆ ਉਤਰੇ ਫਿਰਦੇ ਨੇ। ਕਬਾੜੀਆਂ ਨੂੰ ਛੱਡਤਾ ਨਹੀਂ। ਉਹਤੇ ਚਾਰ ਸੌ ਨੌ ਦਾ ਇੱਕ ਪਰਚਾ ਬਣਦਾ ਸੀ, ਚਾਰ ਸੌ ਗਿਆਰਾਂ ਦਾ ਇੱਕ, ਮਤਲਬ ਕਿ ਵੀ ਚੋਰੀ ਦਾ ਮਾ ਚੋਰੀ ਕਰਨੀ ਤੇ ਚੋਰੀ ਦਾ ਗਾਹਾਂ ਮਾਲ ਵੇਚਣਾ, ਚਾਰ ਸੌ ਨੌ ਚਾਰ ਸੌ ਗਿਆਰਾਂ ਦਾ ਪਰਚਾ ਬਣਦਾ ਤੇ ਤਿੰਨ ਸੌ ਉਨਾਸੀ ਬਣਦੀ ਸੀ, ਜਿਹੜੀ ਹੁਣ ਬੀ ਐਨ ਐਸ ਚ ਬਦਲ ਕੇ ਹੋਰ ਬਣ ਗਈ ਧਾਰਾ। ਤੇ ਸਤਾਰਾਂ ਹਜ਼ਾਰ ਰੁਪਈਆ ਲੈ ਕੇ ਤੇ ਉਹ ਉਹ ਥਾਣੇ 'ਚ ਵੀ ਨਹੀਂ ਆਇਆ ਜਿਹੜਾ ਕਬਾੜੀਆ। ਫਿਰ ਫਿਰ ਗੋਰੇ ਨੂੰ ਭਜਾਇਆ ਇਹਨੇ ਵੀ ਤੂੰ ਹੀ ਤੁਰਿਆ ਫਿਰਦਾ, ਫਲਾਨਾ ਫਿਰਦਾ, ਜਦੋਂ ਤੂੰ ਮਾਰਕ ਕਰੀਆ ਦਰਖਾਸਤ ਉਹਨੂੰ ਵਿੱਚੋਂ ਦੱਸਦਾ ਨਹੀਂ ਕੁਛ, ਜਾਂ ਪਤਾ ਪੈਸੇ ਲੈ ਲਏ, ਕਿਉਂਕਿ ਜਿੰਨੀਆਂ ਚੋਰੀਆਂ ਕਰਾਈਆਂ ਇਹਨੇ ਕਰਾਈਆਂ ਇੱਥੇ। ਤੇ ਇਸ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦਾ, ਉਹ ਚਲੋ ਕਿਸਾਨ ਯੂਨੀਅਨ ਵਾਲੇ ਸਾਡੀ ਹੈ ਬੰਦੇ, ਕੋਈ ਸਮਾਜ ਦਾ ਅੰਗ ਹੈ, ਉਹ ਗੁਰਵੀਰ ਵਰਗੇ ਤੇ ਉਹ ਸਾਡਾ ਇੱਕ ਜਸਵੀਰ ਸਿੰਘ ਹੈ ਐਸ ਐਚ ਓ, ਉਹ ਬੰਦੇ ਦੋਨੇ ਸ਼ਰੀਫ ਹੈ, ਉਹ ਐਵੇਂ ਉਹਨਾਂ ਦੀਆਂ ਬਾਹਾਂ ਤੋੜਤੀਆਂ। ਇਹ ਇਹਦੇ ਰਮਦਿੱਤੇ ਵਾਲੇ ਇਹਦੇ ਡਾਂਗਾਂ ਡੂੰਗਾਂ ਜਿਹੀਆਂ ਮਾਰ ਗਏ, ਇਹਦੇ ਗਿੱਟੇ ਕੁੱਟਣੇ ਸੀ ਸਮਾਰ ਕੇ। ਜੇ ਊਂ ਨਾ ਲੋਟ ਆਵੇ ਨਾ, ਫਿਰ ਕਰਪਸ਼ਨ ਵਾਲਾ ਬੰਦਾ ਊਂ ਵੀ ਲੋਟ ਆਉਂਦਾ ਹੁੰਦਾ। ਉਹਨਾਂ ਨੂੰ ਯਾਰ ਐਵੇਂ ਤੁਸੀਂ ਐਵੇਂ ਵਿਚਾਰਿਆਂ ਦੇ ਉਹਨਾਂ ਦੇ ਬਾਹਾਂ ਤੋੜਤੀਆਂ, ਹੋਰ ਕਰਤੀਆਂ। ਇਹ ਛਿੱਤਰਾਂ ਦੀ ਲਾਇਕ ਆ ਬੰਦਾ, ਕੋਈ ਦੋ ਰਾਏ ਨਹੀਂ, ਕੋਈ ਤਲਖੀ 'ਚ ਨਹੀਂ ਗੱਲ ਕਰਦੇ ਅਸੀਂ, ਲੌਜਿਕ 'ਚ ਗੱਲ ਕਰਦੇ ਹਾਂ। ਇਹ ਜਗਦੇਵ ਹੈ ਜਿਹੜਾ ਫਿਰ ਉਹਨੂੰ, ਸੌਰੀ ਜਿਹੜਾ ਗੋਰਾ ਹੈ, ਉਹਨੂੰ ਇਹ ਵਿਚਾਰੇ ਨੂੰ ਪਰੇਸ਼ਾਨ ਕੀਤਾ। ਇੱਕ ਜਗਦੇਵ ਆਇਆ ਸੀ ਬਠਿੰਡੇ ਤੋਂ, ਉਹਨੂੰ ਕਹਿੰਦਾ ਤੂੰ ਮੈਨੂੰ ਕਮਾ ਕੇ ਨਹੀਂ ਦਿੰਦਾ ਕੁਛ, ਤੇ ਉਹਨੂੰ ਚੌਂਕਾਂ 'ਚ ਘੜੀਸੀ ਫਿਰਿਆ ਰਾਤ ਨੂੰ, ਮੈਂ ਕਰ ਦੂੰ, ਮੈਂ ਬਾਹ ਕਰ ਦੂੰ, ਮੈਂ ਰਪਟ ਪਾ ਦੂੰ, ਮੈਂ ਫਲਾਨਾ ਕਰ ਦੂੰ, ਤੇਰੀਆਂ ਰਪਟਾਂ ਰੁਪਟਾਂ ਸਾਰੀਆਂ ਕੈਂਸਲ ਹੋ ਗਈਆਂ, ਤੂੰ ਤਿਆਰੀ ਕਰ ਹੁਣ ਅੰਦਰ ਜਾਣ ਦੀ।
ਤੂੰ ਕਹਿੰਦਾ ਸੀ ਨਾ ਕਿ ਜਸਪਾਲ ਥਾਣੇਦਾਰ ਨੂੰ ਵੀ ਮੈਨੂੰ ਕੋਈ ਟੈਨਸ਼ਨ ਨਹੀਂ ਜੇ ਮੱਖਣ ਮੇਰੇ ਖਿਲਾਫ ਬਿਆਨ ਲਿਖਾ ਗਿਆ ਜਾਂ ਰੇਸ਼ ਰੋਸ਼ਨ ਲਿਖਾ ਗਿਆ, ਫਿਰ ਹੁਣ ਕਿਉਂ ਸਕੀਰੀਆਂ ਵਾਲੇ ਭੇਜਦਾ ਫਿਰਦਾ? ਹੁਣ ਕਿਉਂ ਤੂੰ ਮਤਲਬ ਰਿਟਾਇਰਡ ਥਾਣੇਦਾਰਾਂ ਨੂੰ, ਮੇਰੇ ਦੋਸਤਾਂ ਨੂੰ ਫੋਨ ਕਰਾਈ ਜਾਂਦਾ ਵੀ ਯਾਰ ਮੇਰਾ ਨਿਬੇੜੋ? ਹੁਣ ਖੜ੍ਹ ਫਿਰ ਯਾਰ, ਖੜਿਆ ਕਰ। ਜਿਹੜੀ ਜਿਹੜੀ ਨੂੰ ਨੰਦਾਂ ਦੇ ਦੌਰਾ ਪੈ ਗਿਆ ਨਾ, ਸੁਹਾਗ ਰਾਤ ਕੋਈ ਨਹੀਂ ਮਨਾਉਂਦੀ। ਪਹਿਲੀ ਵਾਲੇ ਤਾਂ ਬੜਕ 'ਚ ਹੀ ਭੱਜ ਗਿਆ ਤੂੰ। ਪਰਚੇ ਦਿੱਤੇ ਆ ਲੋਕਾਂ ਤੇ, ਤੇਰੇ ਤੇ ਨਹੀਂ ਨਾ ਹੋਇਆ। ਜਦੋਂ ਤੇਰੇ ਤੇ ਹੋਇਆ, ਤੈਨੂੰ ਫੜ ਕੇ ਕੁੱਟ ਕੇ ਵਿਜੀਲੈਂਸ ਨੇ ਦਿੱਤਾ ਅੰਦਰ। ਸਾਰੇ ਮਨਾਵਾਂਗੇ ਪੈਸੇ ਇਹ ਜਿੰਨੇ ਤੂੰ ਆਹ ਇਹਨਾਂ ਤੋਂ ਕਬਾੜੀਆਂ ਤੋਂ ਲਏ ਆ ਸਤਾਰਾਂ ਹਜ਼ਾਰ ਰੁਪਈਆ, ਤੇ ਜਿਹੜੀ ਆ ਬੁੜੀ ਹੈਗੀ ਤੇ ਮੈਂ ਜਿਹੜੀ ਆ N D P S act ਦੀ ਜਿਹੜਾ ਮੇਨ ਮੁਲਜ਼ਮ ਆ ਤੂੰ ਛੱਡਤਾ। ਚਲੋ ਬੁੜੀ ਹੈ, ਕੋਈ ਹੋ ਸਕਦਾ ਆਪਦੇ ਘਰ ਵਾਸਤੇ ਗੋਰਖ ਧੰਦਾ ਕਰਦੇ ਹੋਏ, ਸਮਝਾਓ ਵੀ ਭਾਈ ਬੀਬੀ ਇਹਦੇ ਨਾਲ ਆਹ ਨੁਕਸਾਨ ਹੁੰਦਾ ਹੈਗਾ, ਸਾਡੇ ਨੌਜਵਾਨਾਂ ਦੀ ਜਿਹੜੀ ਨੌਜਵਾਨੀ ਖਤਮ ਹੁੰਦੀ ਆ, ਤੁਸੀਂ ਹੋਰ ਕੰਮ ਕਰ ਲਓ। ਤੇ ਤੂੰ ਲੈ ਕੇ ਪੰਜਾਹ ਹਜ਼ਾਰ ਰੁਪਈਆ ਛੱਡਤੇ ਦੋਨੇ ਤੇ ਮੁੰਡੇ ਤੇ ਪਰਚਾ ਦੇਤਾ। ਫਿਰ ਸਭ ਤੋਂ ਵੱਡੀ ਗੱਲ, ਸਭ ਤੋਂ ਵੱਡੀ ਗੱਲ, ਇੱਥੇ ਥਾਣੇਦਾਰ ਨਾਜਰ ਸਿੰਘ ਸੀਗਾ, ਉਹਦੀ ਦੋ ਮਹੀਨੇ ਰਿਟਾਇਰਮੈਂਟ 'ਚ ਰਹਿੰਦਾ ਸੀ ਰਹਿੰਦੀ ਸੀ ਤੇ ਉਹਨੂੰ ਇਸ ਬੰਦੇ ਨੇ ਇੰਨਾ ਜਲੀਲ ਕਰਿਆ, ਇੰਨਾ ਜਲੀਲ ਕਰਿਆ। ਜਿਹੜੇ ਥਾਣਾ ਸਿਟੀ ਟੂ ਹੈ, ਇਹ ਸਾਡੇ ਵਕੀਲਾਂ ਦੇ ਚੈਂਬਰ ਸੀ। ਜਦੋਂ ਆਪਾਂ ਲਾਸਟ ਤੇ ਜਾਂਦੇ ਹਾਂ, ਇੱਕ ਚੈਂਬਰ ਛੱਡ ਕੇ ਦੂਜੇ ਚੈਂਬਰ ਦੇ ਵਿੱਚ ਉਹ ਵਰਦੀ ਪਾਈ ਦੇ ਵਿੱਚ ਜਿਹੜੀ ਮਤਲਬ ਵਰਦੀ ਵਾਲੀ ਪੱਗ ਸੀ, ਉਹਦੇ ਨਾਲ ਫਾਹਾ ਲੈਂਦਾ ਸੀ ਤੇ ਦੋ ਮੁਲਾਜ਼ਮਾਂ ਨੇ ਬਚਾਇਆ। ਪੁੱਛ ਲਿਓ ਉਹਨੂੰ ਜੇ ਮੈਂ ਝੂਠ ਬੋਲਦਾ, ਦੋ ਮੁਲਾਜ਼ਮ ਵੀ ਸਾਹਮਣੇ ਕਰ ਦੂੰ। ਤੇ ਫੇਰ ਇਹਨੇ ਗਾਲਾਂ ਕੱਢੀਆਂ ਸੀ ਉਹਨੂੰ, ਫਿਰ ਸਾਹਿਬ ਦੇ ਪੇਸ਼ ਹੋਇਆ ਉਹ, ਫਿਰ ਇਹਨੂੰ ਬੁਲਾਇਆ, ਫਿਰ ਐਸਐਸਪੀ ਸਾਹਿਬ ਨੇ ਚੰਗੀ ਧੌਲ ਧੱਪ ਕੀਤੀ ਇਹਦੀ ਤੇ ਫਿਰ ਉਹਦੀ ਦੋ ਮਹੀਨਿਆਂ ਦੀ ਛੁੱਟੀ ਦੇਤੀ ਜਿੰਨੀਆਂ ਬਣਦੀਆਂ ਸੀ ਉਹਦੀਆਂ। ਮਤਲਬ ਉਹਨਾਂ ਨੂੰ ਕਹਿੰਦਾ ਮੈਨੂੰ ਪੈਸੇ ਕਮਾ ਕੇ ਲਿਆ ਕੇ ਦਿਓ। ਹੁਣ ਮੈਂ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਹੈ ਵੀ ਚਲੋ ਸਬ ਇੰਸਪੈਕਟਰ ਰੱਖ ਲਾ, ਡੀਐਸਪੀ ਭਰਤੀ ਕਰ ਲਾ, ਉਹ ਇਹਨਾਂ ਨੂੰ ਸੱਤ ਅੱਠ ਸਾਲ ਸਰਕਾਰ ਪਾਲਿਸੀ ਲਿਆਵੇ, ਇਹਨਾਂ ਨੂੰ ਲਾਇਆ ਨਾ ਕਰੋ ਦੀ। ਚਲ ਦੂਜੇ ਵੀ ਮੇਰੇ ਮਿੱਤਰ ਹੈ, ਖਰ ਗੁੱਸਾ ਕਰਨਗੇ ਵੀ ਐਂ ਕਹਿੰਦਾ ਲਾਇਆ ਨਾ ਕਰੋ। ਇਹਨਾਂ ਨੂੰ ਕੁਛ ਸਿਖਾ ਦਿਓ ਮਾੜਾ ਮੋਟਾ, ਗੱਲ ਇਹ ਨਾ ਵੀ ਇਹ ਤੂੰ ਪੈਸੇ ਇਕੱਠੀ ਕਰੇ ਚੱਲ। ਇਸ ਕਰਕੇ ਇਹ ਜਿਹੇ ਚੋਰਾਂ ਬੰਦਿਆਂ ਨੂੰ ਦੇਖੋ, ਇਹ ਡਿਸ- ਇਹ ਇਹ ਡਿਸਮਿਸ ਬਣਦਾ ਜੀ, ਸੰਵਿਧਾਨ ਦੀ ਧਾਰਾ ਤਿੰਨ ਸੌ ਗਿਆਰਾਂ ਦੇ ਤਹਿਤ ਡਿਸਮਿਸ ਬਣਦੀ ਹੈ ਜੀ, ਇਹਨੂੰ ਡਿਸਮਿਸ ਕਰਨਾ ਚਾਹੀਦਾ। ਕੈਮਰਿਆਂ 'ਚ ਹੈ, ਕੈਮਰਿਆਂ ਤੋਂ ਕਿਵੇਂ ਝੁਠਲਾ ਦੋਗੇ? ਇੱਥੇ ਸਾਡੇ ਕੈਮਰਿਆਂ ਦੇ ਵਿੱਚ ਉਹ ਮਾਨਸਾ ਮੈਡੀਕਲ ਕੋਲਜ ਵਾਲਿਆਂ ਤੇ ਤੋਂ ਕੋਈ ਹੋ ਗਿਆ ਸੀ, ਉਹ ਪੁਲਿਸ ਮੁਲਾਜ਼ਮ ਸੀ, ਉਹ ਕੈਮਰਿਆਂ ਦੇ ਆਧਾਰ ਤੇ ਸਜ਼ਾ ਹੋ ਗਈ ਸੀ ਉਹਨਾਂ ਨੂੰ, ਨੌਕਰੀ ਵੀ ਗਈ ਵਿਚਾਰਿਆਂ ਦੀਆਂ, ਰਿਟਾਇਰਮੈਂਟਾਂ ਵੀ ਰੁਕ ਗਈਆਂ। ਚਾਹੇ ਉਹ ਚੰਗੇ ਆ ਮਾੜੇ ਆ ਸਾਨੂੰ ਨਹੀਂ ਪਤਾ, ਨਾ ਸਾਡੀ ਕੋਈ ਉਹਨਾਂ ਨਾਲ ਮੁਲਾਜ਼ਮਾਂ ਨਾਲ ਦੁਸ਼ਮਣੀ ਸੀ ਤੇ ਨਾ ਆਪਣੀ ਮਾਨਸਾ ਮੈਡੀਕਲ ਵਾਲਿਆਂ। ਮੈਂ ਇੱਕ ਉਦਾਹਰਨ ਦੇ ਰਿਹਾ ਤੁਹਾਨੂੰ।
ਤੇ ਇਹ ਤੱਥਾਂ ਦੇ ਆਧਾਰ ਤੇ ਹੈ। ਕਪਤਾਨ ਡੀਵੀਆਰ ਮੰਗਾਲੇ ਥਾਣੇ ਚੋਂ ਵੀ ਉਹ ਤਿੰਨੇ ਲਿਆਂਦੇ ਸੀ, ਉਹ ਕਰਕੇ ਬੁੜੀ ਤੋਂ ਫੜਿਆ ਸੀਗਾ ਤੇ ਛੱਡਤੀ ਪੈਸੇ ਲੈ ਕੇ, ਤੇ ਸਰਗੇ ਵਾਲੇ ਤੋਂ, ਤੇ ਨਾਜਰ ਥਾਣੇਦਾਰ ਆ ਜਿਹੜਾ ਫਾਹਾ ਲੈ ਕੇ ਮਰਦਾ ਸੀ, ਫਿਰ ਉਹਨੇ ਵਿਚਾਰੇ ਨੇ ਜੋੜਕੀਆਂ ਬਦਲੀ ਕਰਾ ਲਈ ਸੀ। ਤੇ ਮੈਂ ਇਸ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਇਹ ਬੰਦਾ, ਇਹਦੇ ਜਿਹੜੇ ਪਾਪਾਂ ਦਾ ਘੜਾ ਨਾ ਉਹ ਭਰ ਗਿਆ, ਜਿਹੜਾ ਦਲਜੀਤ ਐਸਐਚਓ ਹੈ। ਇਹ ਬੰਦਾ, ਮੇਰੀ ਵੀਡੀਓ ਨੂੰ ਸਾਂਭ ਕੇ ਰੱਖ ਲਿਓ, ਇਹ ਬੰਦਾ ਫਾਹਾ ਲੈ ਕੇ ਮਰੂਗਾ ਜਿੱਦੇ ਮਰਿਆ, ਕਿਉਂਕਿ ਇਹਦੀ ਕਿਸੇ ਅਫਸਰ ਨੇ ਨਹੀਂ ਮਦਦ ਕਰਨੀ, ਕਿਸੇ ਨੇ ਨਹੀਂ ਕਰਨੀ। ਬੰਦਾ ਤਣਾਅ 'ਚ ਹੋ ਜਾਂਦਾ, ਬੰਦਾ ਤਣਾਅ 'ਚ ਹੋ ਜਾਂਦਾ ਜਦੋਂ ਮਾੜੇ ਕੰਮ ਕਰੇ ਹੋਣ ਨਾ, ਮਾੜੇ ਕੰਮ ਕਰੇ ਹੋਣ। ਜਿਵੇਂ ਹੁਣ ਉਹਨਾਂ ਨੂੰ ਜਲੀਲ ਕਰਦਾ ਸੀ ਵਿਚਾਰੇ ਨਾਜਰ ਸਿੰਘ ਨੂੰ, ਛੋਟੇ ਜਿਹੇ ਕੱਦ ਦਾ ਸੀ ਮੁੰਡਾ ਥਾਣੇਦਾਰ ਉਹ। ਇਸ ਕਰਕੇ ਤੇ ਕਾਲੇ ਚਿੱਠੇ ਬਹੁਤ ਆ। ਇੱਕ ਸਕਾਰਪੀਓ ਗੱਡੀ ਦੇ ਵਿੱਚ ਕੈਮਰਾ, ਉਹ ਮੈਂ ਦਿੰਨਾ ਤੁਹਾਨੂੰ, ਚਲਾਉਂਗਾ, ਰਿਕਾਰਡਿੰਗ ਵੀ ਦਊਂ, ਸਾਰਾ ਕੁਝ ਦੇਊਂਗਾ। ਤੇ ਇਹ ਚੌਦਾਂ ਲੱਖ ਚਾਲੀ ਹਜ਼ਾਰ ਰੁਪਏ ਦਾ ਮਸਲਾ ਸੀ ਤੇ ਲੈ ਕੇ ਉਧਰੋਂ ਮੋਟੇ ਪੈਸੇ ਤੇ ਥਾਰ ਅਗਲੇ ਨੂੰ ਦਿੱਤੀ। ਮੁਲਾਜ਼ਮਾਂ ਨੂੰ ਜਲੀਲ ਕਰਦਾ, ਫਿਰ ਇੱਕ ਮਿੰਟ 'ਚ ਅਗਲੇ ਦੀ ਗੈਰ ਹਾਜ਼ਰੀ ਲਾਉਂਦਾ ਮੈਂ ਸੱਚਾ, ਤੇ ਅਗਲੇ ਨਾਲ ਕਹਿੰਦਾ ਪੈਸੇ ਲਿਆਓ ਇਕੱਠੇ ਕਰਕੇ। ਆ ਵਿਚਾਰੀ ਇੱਥੇ ਚਾਹ ਬਣਾਉਂਦੀ ਆ, ਮੈਂ ਉਹਨੂੰ ਬੇਨਤੀ ਕਰਦਾ, ਹੁਣ ਤਾਂ ਚਲ ਬਦਲ ਗਿਆ ਇਹ, ਹੁਣ ਜਿਹੜੇ ਨਵੇਂ ਆਏ ਆ ਵਧੀਆ ਅਫਸਰ ਨੇਗੇ, ਸਾਰੇ ਸਤਿਕਾਰਯੋਗ ਹੈ, ਪਰ ਇਹ ਜਿਹਿਆਂ ਤੋਂ ਭਾਈ ਤੁਸੀਂ ਬਚ ਕੇ ਰਿਹਾ ਕਰੋ, ਇਹਨਾਂ ਲੋਕਾਂ ਦੇ ਪੈਸੇ ਨਾ ਫੜਿਆ ਕਰੋ। ਤੇ ਹੋ ਸਕਦਾ ਉਹਨੇ ਚਿੱਟਾ ਦਸ ਗ੍ਰਾਮ ਖੜਾ ਫੜਿਆ ਹੋਵੇ, ਕਿੰਨਾ ਫੜਿਆ ਹੋਵੇ, ਪਰ ਪੰਜ ਗ੍ਰਾਮ ਤਾਂ ਕਹਿੰਦੇ ਐ, ਪੰਜ ਗ੍ਰਾਮ ਤਾਂ ਕਹਿੰਦੇ ਐ, ਤੇ ਹੋ ਸਕਦਾ ਇਹਨੇ ਪਰਚਾ ਕਿੰਨੇ ਦਾ ਦਿੱਤਾ ਹੋਵੇ। ਇਸ ਕਰਕੇ ਜਿਹੜਾ ਹੈਗਾ ਹੁਣ ਕੈਮਰੇ ਦੀ ਜਿਹੜੀ ਹੈਗੀ ਆ ਡੀਵੀਆਰ, ਉਹਨੂੰ ਚੈੱਕ ਕਰ ਲਓ। ਡੀਵੀਆਰ ਤੇ ਪਹਿਲਾਂ ਪਰਚਾ ਹੋਇਆ ਵਾ, ਪੁਲਿਸ ਵਾਲਿਆਂ ਦੇ ਸਜ਼ਾ ਹੋਈ ਉਹਨਾਂ ਨੂੰ। ਇਸ ਕਰਕੇ ਸਿਰੇ ਦਾ ਚੋਰ ਹੈ ਭਗਵੰਤ ਮਾਨ, ਇਹਨੂੰ ਸੰਵਿਧਾਨ ਦੀ ਧਾਰਾ ਤਿੰਨ ਸੌ ਗਿਆਰਾਂ 'ਚ ਡਿਸਮਿਸ ਕਰੇ। ਜਦੋਂ ਤੱਥ ਹੋਣ ਨਾ, ਤੱਥਾਂ ਤੇ ਬੰਦੇ ਨੂੰ ਛੱਡਣਾ ਨਹੀਂ ਚਾਹੀਦਾ। ਹੁਣ ਇੱਕ ਨਵਾਂ ਚੀਜ਼ ਆ ਔਨ ਰਿਕਾਰਡ, ਇਹ ਇੱਕ ਸੀਕ੍ਰੇਟ ਮਾਮਲਾ ਹੈ, ਮੈਂ ਅੱਜ ਇਹਨੂੰ ਦੱਸ ਨਹੀਂ ਸਕਦਾ, ਦੋ ਦਿਨ ਰੁਕ ਜਾਓ, ਮੈਂ ਤੁਹਾਨੂੰ ਸਾਰਾ ਕਰੂੰਗਾ ਔਨ the record. ਤੇ ਇਹਨੂੰ ਬਚਣ ਨੂੰ ਥਾਂ ਨਹੀਂ ਬੰਦੇ ਨੂੰ। ਵਾਅਦਾ ਤੁਹਾਡੇ ਨਾਲ ਮੇਰੇ ਜਿਹੜੇ ਸਾਡੇ ਆਡੀਅੰਸ ਆ ਸਾਡੀ, ਜਾਂ ਸਾਨੂੰ ਪਿਆਰ ਕਰਨ ਵਾਲੇ ਆ, ਜਾਂ ਵੀਡੀਓ ਦੇਖਣ ਵਾਲੇ ਆ, ਤੁਹਾਡੇ ਨਾਲ ਵਾਅਦਾ ਵੀਰੋ, ਦੋ ਦਿਨ ਰੁਕ ਜਾਓ, ਵੱਡਾ ਸੱਪ ਕੱਢ ਕੇ ਤੁਹਾਡੇ ਦਿਖਾਊਂਗਾ ਮੈਂ। ਇਹਨੂੰ ਬਚਣ ਨੂੰ ਥਾਂ ਹੀ ਨਹੀਂ, ਇਹਦੇ 'ਚ ਪਤਾ ਨਹੀਂ ਕਿੰਨੇ ਕੁ ਹੋਰ ਲਪੇਟੇ ਜਾਣਗੇ।
ਇਸ ਕਰਕੇ ਜੇ ਸਰਕਾਰ ਨਸ਼ਾ ਬੰਦ ਕਰਾਉਣਾ ਚਾਹੁੰਦੀ ਹੈ ਤਾਂ ਪਹਿਲਾਂ ਆਪਦੇ ਘਰ ਤੋਂ ਸ਼ੁਰੂ ਕਰੋ ਤੇ ਇਹਨੂੰ ਜਿਹੜਾ ਹੈਗਾ ਡਿਸਮਿਸ ਕਰਕੇ ਘਰੇ ਤੋਰਿਆ ਜਾਵੇ। ਮਿਹਰਬਾਨੀ, ਧੰਨਵਾਦ ਸਰਕਾਰ ਦਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।